ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਜਿਸ ਮਨ ਬਸੈ ਸੁਣ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੁਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਣੀ। ਦੁਖ ਰੋਗ ਬਿਨਸੇ ਪੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਏ ਗੁਣ ਨਾਮ ਸੁਖ ਮਨੀ। ਥਿਤੀ ਗਉੜੀ ਮਹੱਲਾ ਪੰਜਵਾਂ ਸ਼ਲੋਕ। ਵੰਦਨਾ ਧਿਆਏ, ਗੁਣ ਗੋਬਿੰਦ ਗੋਪਾਲ ਪ੍ਰਭ, ਸਰਬ ਪਰੋ ਹਰਿ ਰਾਇ। ਤਾਂ ਕੀ ਆਸ ਕਲਿਆਣ ਸੁਖ, ਜਾਂ ਤੇ ਸਭ ਕਛ ਹੋਏ। ਚਾਰ ਕੁੰਟ ਤੈ ਜਿਸ ਭਰਮਿਓ, ਤਿਸ ਬਿਨ ਅਵਰ ਨਾ ਕੋਇ। ਵੇਦ ਪੁਰਾਣ ਸਿਮਰਤ ਸੁਨੇ, ਬਹੁ ਬਿਧ ਕਰੋ ਵਿਚਾਰ। ਪਤਿਤ ਉਧਾਰਨ ਭੈ ਹਰਨ, ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੇਨਹਾਰ, ਤਿਸ ਬਿਨ ਅਵਰ ਨ ਜਾਏ। ਜੋ ਚਾਹੈ ਸੋਈ ਮਿਲੈ, ਨਾਨਕ ਹਰ ਗੁਣ ਗਾਏ। ਗੋਬਿੰਦ ਜਸ ਗਾਈਐ ਹਰ ਨੀਤ, ਮਿਲ ਭਜੀਐ ਸਾਧ ਸੰਗ ਮੇਰੇ ਮੀਤ ਸਭ ਰਹਾਈ। ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। ਰਾਮ ਰਤਨ ਮਨ ਤਨ ਵਸੈ, ਤਜ ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ, ਬਿਨਸੈ ਸਗਲ ਕਲੇਸ਼। ਆਪ ਤਜੋ ਗੋਬਿੰਦ ਭਜੋ, ਭਉ ਭਗਤ ਪਰਵੇਸ਼। ਲਾਭ ਮਿਲੈ ਟੋਟਾ ਹਿਰੈ, ਹਰ ਦਰਗਹਿ ਪਤਵੰਤ। ਰਾਮ ਨਾਮ ਤਨ ਸੰਚਵੈ, ਸਾਚ ਸਾਹਾ ਭਗਵੰਤ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪੁਰੀਤ। ਨਾਨਕ
ਜੇ ਜਾਣਿਓ ਪਰਪੰਚ ਕੁਸਮ ਬਾਸ ਬੋ ਰੰਕਣੋ, ਸਭ ਮਿਥਿਆ ਬਲਵੰਤ। ਨਾ ਜਾਪੈ ਨਾ ਬੁਝੀਐ, ਨਾ ਕਿਛ ਕਰਮ ਵਿਚਾਰ। ਸਾਧ ਮੋਹ ਰਸ ਵੇਦਿਓ, ਅਗਿਆਨ ਰਚਿਓ ਸੰਸਾਰ। ਜਨਮ ਮਰਨ ਬਹੁ ਜੋਨ ਭ੍ਰਮਣ, ਕੀਨੇ ਕਰਮ ਅਨੇਕ। ਕਰਨਹਾਰ ਨਹਿ ਸਿਮਰਿਓ, ਮਨ ਨਾ ਵਿਚਾਰ ਵਿਵੇਕ। ਭਾਉ ਭਗਤ ਭਗਵਾਨ ਸੰਗ, ਮਾਇਆ ਲਖ ਰੰਚ। ਨਾਨਕ ਵਿਰਲੇ ਪਾਈਐ, ਜੋ ਨਾ ਰਚੈ ਪਰਪੰਚ। ਸ਼ਲੋਕ। ਖਟ ਸ਼ਾਸਤਰ ਊਚੋ ਕਹੈ, ਅੰਤ ਨ ਪਾਰਾਵਾਰੇ। ਭਗਤ ਸੁਹੈ ਗੁਣ ਗਾਵਤੀ, ਨਾਨਕ ਪ੍ਰਭ ਕੈ ਦਵਾਰ। ਪੌੜੀ। ਖਸ਼ਟਮ ਖਟ ਸ਼ਾਸਤਰ ਕਹੈ, ਸਿਮਰਤ ਕਥਾ ਅਨੇਕ। ਊਤੋਂ ਉੱਚੋ ਪਾਰ ਬ੍ਰਹਮ, ਗੁਣ ਅੰਤ ਨ ਜਾਣੈ ਸੇਖ। ਨਾਰਦ ਮੁਨ ਜਨ ਸੁਖ ਵਿਆਸ, ਜਸ ਗਾਵਤ ਗੋਬਿੰਦ। ਰਸ ਗਿੱਧੇ ਹਰ ਸੰਬਿਧੇ, ਭਗਤ ਰਚੇ।
ਮਾਸਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਜਿਸ ਮਨ ਬਸੈ ਸੁਣ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੁਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਣੀ। ਦੁਖ ਰੋਗ ਬਿਨਸੇ ਪੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਏ ਗੁਣ ਨਾਮ ਸੁਖ ਮਨੀ। ਥਿਤੀ ਗਉੜੀ ਮਹੱਲਾ ਪੰਜਵਾਂ ਸ਼ਲੋਕ। ਮਾਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਜਿਸ ਮਨ ਬਸੈ ਸੁਣ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੁਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਣੀ। ਦੁਖ ਰੋਗ ਬਿਨਸੇ ਪੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਏ ਗੁਣ ਨਾਮ ਸੁਖ ਮਨੀ। ਥਿਤੀ ਗਉੜੀ ਮਹੱਲਾ ਪੰਜਵਾਂ ਸ਼ਲੋਕ।
ਸੋ ਸਾਡੇ ਨਾਲ ਮੌਜੂਦ ਨੇ ਗੁਰਮੀਤ ਸਿੰਘ ਬਾਬਾ ਜੀ ਨਿਓਲਕੇ ਤੋਂ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਬੋਲ ਸਤਿਗੁਰ ਸਵਾਮੀ ਜੀ ਮਹਾਰਾਜ ਸੋ ਉਨੱਤੀ ਜੁਲਾਈ ਨੂੰ ਸਤਿਗੁਰ ਸਵਾਮੀ ਜੀ ਮਹਾਰਾਜ ਦੀ ਜੋ ਬਰਸੀ ਹੈ, ਬੜੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ।
ਕੀ ਜੈ। ਜੀ।
ਸੋ ਉਸ ਬਾਰੇ ਕੀ ਕਹਿਣਾ ਚਾਹੋ?
ਸਵਾਮੀ ਜੀ ਮਹਾਰਾਜ ਇੱਕ ਐਡੀ ਬੜੀ ਮਹਾਨ ਹਸਤੀ ਸੀ ਨਾ, ਰੱਬ ਕਹਿ ਲੋ, ਸਾਧੂ ਸੰਤ ਕਹਿ ਲੋ, ਕੁਛ ਵੀ ਕਹਿ ਲਓ, ਉਹ ਅਵਤਾਰ ਤੇ ਉਹਨਾਂ ਦੀ ਜਿਹੜੀ ਨਿੱਘੀ ਯਾਦ ਆ, ਹਰ ਸਾਲ ਮਨਾਉਂਦੇ ਆ। ਇਸ ਵਾਰ ਵੀ ਉਨੱਤੀ ਜੁਲਾਈ ਨੂੰ ਸਮਾਗਮ ਪੱਚੀ ਤਰੀਕ ਤੋਂ ਸ਼ੁਰੂ ਹੋਏ ਵੇ ਆ। ਤਿਆਰੀਆਂ ਇੱਕ ਮਹੀਨੇ ਤੋਂ ਸ਼ੁਰੂ ਹੋਈਆਂ ਹੋਈਆਂ। ਪੱਚੀ ਤਰੀਕ ਪਹਿਲਾਂ ਰਮਾਇਣ ਜੀ ਦੇ ਪਾਠ ਪ੍ਰਾਰੰਭ ਹੋਏ, ਕੱਲ੍ਹ ਭੋਗ ਪਏ ਛੱਬੀ ਨੂੰ ਤੇ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਏ। ਲੰਗਰ ਚੌਵੀ ਘੰਟੇ ਚੱਲਦਾ। ਸੰਗਤ ਤੁਸੀਂ ਦੇਖ ਰਹੇ ਆ, ਹਜ਼ਾਰਾਂ ਦੀ ਸੰਗਤ ਤਾਦਾਦ ਸੰਗਤ ਆਉਂਦੀ ਆ। ਲੰਗਰ ਪਾਣੀ ਬਣੀ ਜਾਂਦਾ, ਸੰਗਤ ਛਕੀ ਜਾਂਦੀ ਆ।
ਸੋ ਤੁਹਾਨੂੰ ਲੈ ਕੇ ਤੁਹਾਡਾ ਪੂਰਾ ਪਿੰਡ ਹੀ ਸਵਾਮੀ ਜੀ ਮਹਾਰਾਜ ਜੀ ਜੋ ਸੇਵਾ ਵਿੱਚ ਲੱਗਿਆ ਰਹਿੰਦਾ ਹੈ, ਸੋ ਉਸ ਨੂੰ ਸਵਾਮੀ ਜੀ ਮਹਾਰਾਜ ਦੀ ਅਪਾਰ ਕਿਰਪਾ ਸਮਝੀ ਜਾਏ।
ਮੈਂ ਇਹ ਤਾਂ ਇਲਾਕੇ ਦੀ ਸਮਝਦਾ, ਪਿੰਡ ਦੀ ਤਾਂ ਗੱਲ ਹੀ ਨਹੀਂ। ਇਲਾਕੇ ਦੇ ਕੋਈ ਅਸੀਂ ਛੋਟੇ ਹੁੰਦੇ ਵਿਚਰਦੇ ਆ ਰਹੇ ਹਾਂ। ਪਹਿਲਾਂ ਤਾਂ ਸਾਡੇ ਧੰਨ ਭਾਗ ਆ ਬਈ ਸਵਾਮੀ ਦੇ ਦਰਸ਼ਨ ਕੀਤੇ। ਮੈਂ ਸਵੇਰ ਦਾ ਇਹੋ ਗੱਲ ਕਹਿੰਦਾ ਸਭ ਨੂੰ ਵੀ ਤੁਸੀਂ ਧੰਨ ਹੋ ਜਿਨ੍ਹਾਂ ਦਾ ਦਰਸ਼ਨ ਕੀਤੇ। ਤੇ ਨਗਰ ਦੀ ਗੱਲ ਨਿਹੋਲਕੇ ਦੀ ਜਿਹੜੀ, ਉਹ ਤਾਂ ਆਪਣਾ ਹੈ ਪਰਮਾਤਮਾ ਦਾ ਵੀ ਇਹ ਸੇਵਾ ਰਲ ਮਿਲ ਕੇ ਇਲਾਕੇ ਦੇ ਸੇਵਾਦਾਰਾਂ ਨਾਲ ਮਿਲ ਕੇ ਆਪਾਂ ਇੱਕ ਗਰੁੱਪ ਦੇ ਤੌਰ ਤੇ ਸੇਵਾ ਕਰਦੇ ਆ ਤੇ ਉਹ ਕਰਵਾ ਰਹੇ।
ਸੋ ਬਾਬਾ ਜੀ, ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਨੂੰ ਇਹ ਕਹਿੰਦੇ ਵੀ ਉਹ ਇੱਕ ਸ਼ਾਂਤੀ ਪੂਰਵਕ ਸਮਾਜ ਦੇ ਵਿੱਚ ਵਿਚਰਦੇ ਸਨ। ਉਹ ਹਮੇਸ਼ਾ ਹੀ ਸ਼ਾਂਤ ਰਹਿੰਦੇ ਸਨ। ਪ੍ਰਵਚਨ ਕਰਨਾ ਜਾਂ ਉਹਨਾਂ ਨਾਲ ਬੜਾ ਸ਼ਾਂਤ ਰਹਿ ਕੇ ਕਰਨਾ, ਸ਼ਾਂਤੀ ਦੇ ਪੁਜਾਰੀ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਤੇ ਜਿਹੜੇ ਉਪਦੇਸ਼ ਸੀਗਾ ਉਹਨਾਂ ਤੇ ਚੱਲਣਾ ਚਾਹੀਦਾ।
ਸਤਿਗੁਰੂ ਸਵਾਮੀ ਜੀ ਮਹਾਰਾਜ ਕੀ।
ਮਹਾਰਾਜ ਕੀ ਜੈ।
ਵਾਹਿਗੁਰੂ ਸਤਿਗੁਰੂ ਸਵਾਮੀ ਜੀ ਮਹਾਰਾਜ ਸੋ ਬਾਬਾ ਜੀ, ਉਨੱਤੀ ਜੁਲਾਈ ਨੂੰ ਸਤਿਗੁਰੂ ਸਵਾਮੀ ਜੀ ਮਹਾਰਾਜ ਜੀ ਦੀ ਜੋ ਬਰਸੀ ਹੈ, ਬੜੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ, ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਕੀ ਜੈ। ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ, ਰਾਮ ਰਾਮ ਸਾਰਿਆਂ ਨੂੰ। ਸਮੂਹ ਸੰਗਤ ਅੱਜ ਧੰਨ ਧੰਨ ਪਿਆਰੇ ਸਵਾਮੀ ਜੀ ਮਹਾਰਾਜ ਨਦੀ ਪਾਰ ਕੁਟੀਆ ਸਵਾਮੀ ਜੀ ਦੀ ਪਵਿੱਤਰ ਸਥਾਨ, ਮਹਾਂਪੁਰਖਾਂ ਦੇ ਪਵਿੱਤਰ ਸਥਾਨ ਤੇ ਪਰਸੋਂ ਪਹਿਲਾਂ ਦੋ ਰੋਜ਼ ਤੋਂ ਆਪਣਾ ਪਾਠ ਆਰੰਭ ਸੀ ਪੁਰਾਣ ਦੇ, ਸ਼ਿਵ ਪੁਰਾਣ ਆਪਣਾ ਰਮਾਇਣ ਦੇ, ਤੇ ਉਸ ਤੋਂ ਭੋਗ ਹੋਏ। ਉਸ ਤੋਂ ਉਪਰੰਤ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਏ ਆ ਸ਼੍ਰੀ ਅਖੰਡ ਪਾਠ ਸਾਹਿਬ ਦੇ, ਤੇ ਅੱਜ ਲੰਗਰ ਚੱਲ ਰਿਹਾ। ਕੱਲ੍ਹ ਨੂੰ ਵੀ, ਪਰਸੋਂ ਨੂੰ ਭੋਗ ਪੈਣਗੇ, ਸਾਰੇ ਇਲਾਕੇ ਦੇ ਮਹਾਂਪੁਰਸ਼ ਪਹੁੰਚਣਗੇ। ਸਵਾਮੀ ਜੀ ਮਹਾਰਾਜ ਐਡੇ ਤਪਸਵੀ ਮਹਾਂਪੁਰਸ਼ ਜਿਨ੍ਹਾਂ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਬ੍ਰਹਮ ਗਿਆਨੀ ਜੀ, ਗਤ ਬ੍ਰਹਮ ਗਿਆਨੀ ਜਾਣੇ, ਉਹਨਾਂ ਦੀ ਮਹਿਮਾ ਉਹੀ ਜਾਣਦੇ ਤੇ।
ਸੋ ਵੀਰ ਜੀ, ਸਤਿਗੁਰੂ ਸਵਾਮੀ ਜੀ ਮਹਾਰਾਜ ਦੇ ਉਨੱਤੀ ਜੁਲਾਈ ਨੂੰ ਬਰਸੀ ਬੜੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ, ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਬੋਲੋ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ। ਬਰਸੀ ਦਾ ਜੋ ਇਹ ਸਮਾਗਮ ਹੈ ਜੀ, ਸੰਨ ਦੋ ਹਜ਼ਾਰ ਦੇ ਵਿੱਚ ਸਵਾਮੀ ਜੀ ਮਹਾਰਾਜ ਬ੍ਰਹਮਲੀਨ ਹੋਏ ਸੀ। ਉਸ ਤੋਂ ਬਾਅਦ ਲਗਾਤਾਰ ਹਰੇਕ ਸਾਲ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਨਾਲ ਜੋ ਬਰਸੀ ਦਾ ਸਮਾਗਮ ਹੈ, ਬੜਾ ਹੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ। ਬੜੀ ਦੂਰੋਂ ਨੇੜਿਓਂ ਇਲਾਕੇ ਦੀਆਂ ਬਹੁਤ ਦੂਰ ਤੱਕ ਸੰਗਤਾਂ ਜਿਹੜੀਆਂ ਹੈ, ਇਸ ਸਮਾਗਮ ਦੇ ਵਿੱਚ ਆਪਣੀ ਸ਼ਿਰਕਤ ਕਰਦੀਆਂ।
ਪੰਜ ਦਿਨ ਦਾ ਇਹ ਸਮਾਗਮ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸੰਗਤਾਂ ਦੇ ਵਿੱਚ ਸੰਗਤਾਂ ਦਾ ਜੋ ਪਿਆਰ ਹੈ, ਉਹ ਆਪਾਂ ਇਹਨਾਂ ਪੰਜ ਦਿਨਾਂ ਦੇ ਵਿੱਚ ਪ੍ਰੋਪਰ ਦੇਖ ਸਕਦੇ ਹਾਂ। ਪਹਿਲਾਂ ਰਮਾਇਣ ਦਾ ਪਾਠ ਆਰੰਭ ਹੁੰਦਾ ਹੈ ਜੀ, ਅਗਲੇ ਦਿਨ ਉਸ ਦਾ ਭੋਗ ਪੈ ਜਾਂਦਾ ਹੈ। ਉਸ ਤੋਂ ਬਾਅਦ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਆ। ਅਖੰਡ ਪਾਠ ਸਾਹਿਬ ਦੇ ਭੋਗ ਤੱਕ ਦੀ ਜੋ ਰੌਣਕ ਹੈ, ਲਗਾਤਾਰ ਸਵੇਰ ਤੋਂ ਸ਼ਾਮ ਤੱਕ ਲੰਗਰ ਦਾ ਪ੍ਰਵਾਹ ਚੱਲਦਾ ਹੈ, ਬਾਣੀ ਦਾ ਪ੍ਰਵਾਹ ਚੱਲਦਾ ਹੈ, ਸੰਗਤਾਂ ਆਉਂਦੀਆਂ ਹੈ, ਬਾਣੀ ਸੁਣਦੀਆਂ ਹੈ, ਪ੍ਰਸ਼ਾਦਾ ਛਕਦੀਆਂ ਹੈ। ਔਰ ਸੇਵਾਦਾਰਾਂ ਦੇ ਵਿੱਚ ਇੰਨੀ ਜ਼ਿਆਦਾ ਸ਼ਰਧਾ ਹੈ ਕਿ ਰਾਤ ਦਿਨ ਉਹ ਲਗਾਤਾਰ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਦੇ ਲਈ ਲਗਾਤਾਰ ਦਿਨ ਰਾਤ ਕੰਮ ਕਰਦੇ।
ਸੋ ਵੀਰ ਜੀ, ਕੁਰਾਲੀ ਦੀ ਧਰਤੀ ਨੂੰ ਕਿੰਨੀ ਕੁ ਭਾਗਸ਼ਾਲੀ ਸਮਝਦੇ ਹੋ, ਜਿੱਥੇ ਕਿ ਇਹੋ ਜਿਹੇ ਬ੍ਰਹਮ ਗਿਆਨੀ ਸਵਾਮੀ ਜੀ ਮਹਾਰਾਜ ਵਰਗੇ ਜੋ ਜਿਨ੍ਹਾਂ ਦੀ ਚਰਨ ਛੋਹ ਪ੍ਰਾਪਤ ਹੋਈ ਹੈ ਕੁਰਾਲੀ ਤੋਂ, ਕਿੰਨਾ ਕੁ ਭਾਗਸ਼ਾਲੀ ਸਮਝਦੇ ਹੋ?
ਦੇਖੋ ਜੀ, ਇਹ ਸ਼ਬਦ ਨਹੀਂ ਕਹੇ ਜਾ ਸਕਦੇ। ਸਵਾਮੀ ਜੀ ਮਹਾਰਾਜ ਦਾ ਇੱਥੇ ਆਉਣਾ ਇਕੱਲਾ ਕੁਰਾਲੀ ਜਾਂ ਲਾਗ ਪਾਸ ਦੇ ਦੋ ਚਾਰ ਪਿੰਡਾਂ ਦੀ ਗੱਲ ਨਹੀਂ, ਇਹ ਤਾਂ ਤੁਸੀਂ ਇਹ ਦੇਖ ਲਓ ਵੀ ਦਿੱਲੀ ਤੱਕ ਦੀ ਸੰਗਤ ਵੀ ਆਉਂਦੀ ਹੈ ਜੀ। ਇਹ ਚਾਨਣ ਮੁਨਾਰਾ ਮਹਾਂਪੁਰਸ਼ਾਂ ਦਾ ਕੋਈ ਦੋ ਚਾਰ ਪਿੰਡਾਂ ਜਾਂ ਇਲਾਕੇ ਤੱਕ ਨਹੀਂ, ਇਹ ਪੂਰੇ ਦੇਸ਼ ਤੱਕ ਫੈਲਿਆ ਹੁੰਦਾ। ਮਹਾਰਾਜ ਜਿੱਥੇ ਜਿੱਥੇ ਤੱਕ ਵੀ ਗਏ ਆ, ਸੰਗਤਾਂ ਨੇ, ਬਹੁਤ ਸਾਰੀਆਂ ਸੰਗਤਾਂ ਆਈਆਂ ਜਿਨ੍ਹਾਂ ਨੇ ਉਹਨਾਂ ਦੇ ਨਾਲ ਜਾ ਕੇ ਵੀ ਉਹ ਸਥਾਨਾਂ ਦੇ ਦਰਸ਼ਨ ਕਰੇ ਆ ਜਿੱਥੋਂ ਉਹ ਚੱਲੇ ਸੀ, ਚੱਲ ਕੇ ਪਹੁੰਚੇ ਆ। ਮਤਲਬ ਸਾਡੇ ਭਾਗ ਇੰਨੇ ਕੁ ਚੰਗੇ ਆ, ਘੱਟ ਤੋਂ ਘੱਟ ਅਸੀਂ ਇਹ ਸ਼ੁਕਰ ਕਰਦੇ ਆ ਮਹਾਰਾਜ ਦਾ ਵੀ ਅਸੀਂ ਇੱਥੇ ਪੈਦਾ ਹੋਏ। ਮਤਲਬ ਸ਼ਬਦ ਛੋਟੇ ਆ, ਮਹਾਰਾਜ ਦਾ ਇੱਥੇ ਆਉਣਾ ਸਾਡੇ ਕਰਮਾਂ ਦੇ ਲਈ ਉਹ ਇੱਥੇ ਆਏ ਸੀਗੇ ਜੀ, ਉਹ ਕਿਸੇ ਹੋਰ ਲਈ ਨਹੀਂ, ਸਾਨੂੰ ਤਾਰਨ ਲਈ ਇੱਥੇ ਆਏ ਆ। ਔਰ ਇਹੀ ਬੇਨਤੀ ਕਰਦੇ ਆ ਕਿ ਮਹਾਰਾਜ ਦਾ ਜੋ ਇਹ ਬਰਸੀਆਂ ਦਾ ਸਮਾਗਮਾਂ ਦਾ ਜੋ ਸਿਸਟਮ ਹੈ, ਸਦਾ ਸਦਾ ਸੰਗਤਾਂ ਮਿਲ ਜੁਲ ਕੇ ਚਲਾਉਂਦੀਆਂ ਰਹਿਣ ਔਰ ਇਸ ਤਰ੍ਹਾਂ ਚੱਲਦੇ ਰਹਿਣ।
ਤੁਹਾਡੇ ਕਹਿਣ ਦਾ ਮਕਸਦ ਇਹ ਹੈ ਕਿ ਸਾਡੇ ਕੋਲ ਉਹ ਸ਼ਬਦ ਹੀ ਨਹੀਂ ਹਨ ਜੋ ਅਸੀਂ ਸਵਾਮੀ ਜੀ ਮਹਾਰਾਜ ਲਈ ਵਰਤ ਸਕੀਏ।
ਨਹੀਂ, ਬਸ ਸਾਡੇ ਕੋਲ ਕੋਈ ਸ਼ਬਦ ਨਹੀਂ। ਮੈਂ ਇੱਕ ਛੋਟੀ ਜਿਹੀ ਗੱਲ ਦੋ ਮਿੰਟ ਵਿੱਚ ਗੱਲ ਲੱਗਿਆ ਕਰਨ ਜੀ। ਆ ਤੁਸੀਂ ਇਸ ਸਾਈਡ ਤੇ ਦੇਖੋ, ਇਹ ਦੋ ਭੱਠੀਆਂ ਜਿਨ੍ਹਾਂ ਦੇ ਵਿੱਚ ਅਸੀਂ ਕੜ੍ਹੀ ਖੀਰ ਬਣਾਉਂਦੇ ਹਾਂ। ਪਿਛਲੀ ਵਾਰ ਜਦੋਂ ਜੱਗ ਆਪਣਾ ਭੰਡਾਰਾ ਗੁਰਪੂਰਨਿਮਾ ਦਾ ਲੰਘ ਕੇ ਗਿਆ, ਆਪਾਂ ਕੜ੍ਹੀ ਬਣਾਉਂਦੇ ਸੀਗੇ ਜੀ। ਇਸ ਦੀ ਮੋਟਰ ਜਿਹੜੀ ਮੇਨ ਮੋਟਰ ਹੈ, ਉਹ ਖਰਾਬ ਹੋ ਗਈ ਖਰਾਬ ਹੋ ਗਈ ਉਹ ਕਰੰਟ ਮਾਰਨ ਲੱਗ ਗਈ, ਸ਼ਾਰਟ ਹੋ ਗਈ। ਉਸ ਦੇ ਸ਼ਾਰਟ ਹੋਣ ਤੋਂ ਬਾਅਦ ਗੱਲ ਇਹ ਚੱਲ ਗਈ ਕਿ ਉਹਨੂੰ ਹੱਥ ਕੋਈ ਨਹੀਂ ਸੀ ਲਗਾ ਰਿਹਾ, ਅਸੀਂ ਇੱਥੇ ਕੰਮ ਕਰ ਰਹੇ ਸੀ। ਇੱਕ ਮੁੰਡੇ ਦੇ ਕਰੰਟ ਕੁਝ ਜ਼ਿਆਦਾ ਲੱਗ ਗਿਆ। ਅਸੀਂ ਮੁੰਡਾ ਬਿਜਲੀ ਵਾਲਾ ਬੁਲਾਇਆ, ਉਹ ਕਹਿੰਦਾ ਵੀ ਮੈਂ ਕੋਸ਼ਿਸ਼ ਕਰਦਾ, ਇਹਦਾ ਸਰਕਟ ਚੇਂਜ ਕਰ ਦਿੰਦਾ, ਤਾਰਾਂ ਬਦਲ ਦਿੰਦਾ, ਵੀ ਜੇ ਬਾਬੇ ਨੇ ਚਾਹਿਆ ਤਾਂ ਤੁਹਾਡੀ ਇਹ ਮਸ਼ੀਨ ਚੱਲ ਜੇਗੀ, ਨਹੀਂ ਚੱਲਣੀ ਨਹੀਂ। ਕੰਮ ਹੋਣਾ ਨਹੀਂ ਸੀ, ਕੱਢ ਨਹੀਂ ਤੇ ਸਕਦੇ ਤਾਂ ਵੀ ਕਰੰਟ ਤਾਂ ਪਾ ਨਹੀਂ ਤੇ ਸਕਦੇ। ਉਹ ਸ਼ਬਦ ਬੋਲ ਕੇ ਗਏ। ਕੱਲ੍ਹ ਮੋਟਰ ਬੰਨ੍ਹਣ ਵਾਲਾ ਲੜਕਾ ਅੱਜ ਪਤਾ ਕਿਆ ਗੱਲ ਕਰਕੇ ਗਿਆ? ਉਹ ਕਹਿੰਦਾ ਜੀ ਮੋਟਰ ਬਿਲਕੁਲ ਸੜੀ ਹੋਈ ਸੀ, ਚੱਲ ਨਹੀਂ ਤੀ ਸਕਦੀ। ਉਹ ਰਾਤ ਤੋਂ ਲੈ ਕੇ ਸ਼ਾਮ ਤੱਕ ਮੋਟਰ ਸੜੀ ਹੋਈ ਚੱਲੀ ਹੈ, ਮੈਂ ਕੁਛ ਨਹੀਂ ਕਰ ਸਕਦਾ। ਇੰਨੇ ਹੀ ਸ਼ਬਦ ਹੈ ਜੀ, ਮਤਲਬ ਬਹੁਤ ਬੇਅੰਤ ਹੈ, ਕਿਵੇਂ ਕਰਦੇ ਆ ਸਾਨੂੰ ਨਹੀਂ ਪਤਾ।
ਬੋਲੋ ਸਤਿਗੁਰੂ ਸਵਾਮੀ ਜੀ ਮਹਾਰਾਜ।
ਮਹਾਰਾਜ ਕੀ ਜੈ।